ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ। ਨੱਥੂਵਾਲਾ ਗਰਬੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਇੱਕ ਵੱਡਾ ਪਿੰਡ ਆ, ਵੱਡਾ ਪਿੰਡ ਦਾ ਨਾਮ ਆ ਨੱਥੂਵਾਲਾ ਗਰਬੀ ਪਿੰਡ ਆਉਂਦਾ ਵਾ। ਜਦੋਂ ਆਪਾਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ ਮਿੱਤਰੋ ਤੇ ਚਰਸਤਾ ਆਉਂਦਾ ਵਾ, ਇੱਕ ਸੜਕ ਵੱਡੇ ਘਰ ਨੂੰ ਜਾਂਦੀ, ਇੱਕ ਬਾਘੇ ਪੁਰਾਣੇ ਨੂੰ ਸਿੱਧਾ ਰੋਡ ਨਿਕਲ ਜਾਂਦਾ ਤੇ ਇੱਕ ਸੜਕ ਆ ਜਿਹੜੀ ਚੱਟੀ ਪੱਟੀ ਵਾਲੀ, ਉਹ ਨੱਥੂ ਵਾਲਾ ਗਰਬੀ ਦੇ ਵਿੱਚੋਂ ਦੀ ਹੁੰਦੀ ਹਵਾਈ ਗਾਂ ਰੋਡਿਆਂ ਨੂੰ, ਰੋਡਿਆਂ ਤੋਂ ਸਮਾਲਸਰ ਕੋਟਕਪੂਰਾ ਰੋਡ ਫੜਾਉਂਦੀ ਆ ਮਿੱਤਰੋ। ਤੇ ਆਪਾਂ ਰੋਡ ਜਿਹੜਾ ਨੱਥੂ ਵਾਲਾ ਗਰਬੀ ਪਿੰਡ ਦੇ ਵਿੱਚ ਵੜਦਿਆਂ ਸਾਰੀ ਇਧਰੋਂ ਸੜਕ ਵਾਲੇ ਪਾਸਿਓਂ ਆ ਕੇ ਬਾਈ ਸ਼ੀਰੇ ਸਰਪੰਚ ਦੇ ਘਰੇ ਆਉਣਾ ਵਾ ਮਿੱਤਰੋ। ਬਾਈ ਦੇ ਕੋਲੇ ਇੱਕ ਮੈਂਹ ਵਿਕਾਊ ਆ, ਕਰ ਲੈਨੇ ਗੱਲਬਾਤ ਆਪਾਂ, ਸਾਰੀ ਜਾਣਕਾਰੀ ਲੈਣੇ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ।
ਕੀ ਹਾਲ ਆ ਮਹਾਰਾਜ?
ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾਓ ਜੀ।
ਠੀਕ ਠਾਕ ਵਧੀਆ, ਆਪਦੇ ਸੁਣਾਓ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ?
ਸੀਰਾ ਸਰਪੰਚ ਜੀ।
ਸ਼ੀਰਾ ਸਰਪੰਚ ਹੀ ਪੁੱਛ ਲਵੇ ਜਿਹੜਾ ਕੋਈ ਨਾ।
ਹਾਂਜੀ।
ਠੇਕਾ ਲੰਘ ਕੇ ਪਹਿਲੀ ਸੜਕ ਮੁੜ ਕੇ ਦੂਜੀ ਕੋਠੀ ਆ ਗਈ ਆਪਣੀ।
ਹਾਂਜੀ।
ਅੱਛਾ ਬਾਈ, ਮੈਂਹ ਜਿਹੜੀ ਆਪਾਂ ਵੇਚਣੀ ਹੈ ਕਿੰਨਵਾਂ ਸੂਆ ਸੂੰਦੀ ਹੈ?
ਤੀਜੇ ਜੀ।
ਤੀਜੇ ਸੂਏ ਨੇ ਸੂਣਾ ਵਾ।
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ?
10 ਦਿਨ ਲੈ ਜੀ।
10 ਦਿਨ ਲੈ ਜੂ ਹਜੇ, ਫਿਰ ਤਾਂ ਬਹੁਤ ਸੋਹਣੀ ਤਿਆਰ ਹੋ ਜੂਗੀ ਤੁਹਾਨੂੰ।
ਹਾਂਜੀ ਹਾਂਜੀ।
ਅੱਛਾ, ਦੁੱਧ ਕਿੰਨਾ ਕੁ ਚੋਇਆ ਹੋਇਆ ਬਈ ਆਪਾਂ ਇਹਦਾ?
ਦੁੱਧ 14 ਕਿਲੋ ਹੋਊਗਾ।
14 ਕਿਲੋ, ਠੀਕ ਹੈ ਬਾਈ। ਤੇ ਚੋਣ ਚਾਣ ਨੂੰ ਓਕੇ ਜਾਵਾਂ?
ਜਮਾਂ ਭੋਰਾ ਨਹੀਂ, ਇੱਕ ਨਵੇਂ ਪੈਸੇ ਦਾ ਨੁਕਸ ਨਹੀਂ ਇਹਦੇ 'ਚ।
ਠੀਕ ਹੈ ਬਾਈ, ਠੀਕ ਆ। ਅੱਛਾ, ਭਾਰ ਪੂਰਾ ਲੋਕੇ ਆ ਜਾਵਾਂ ਹਰ ਮੰਨ ਲਓ ਵੀ ਬਾਕੀ ਮੈਂਹ ਹੀ ਦੱਸਦੀ ਆ ਬਈ।
ਜਮਾਂ ਓਕੇ।
ਤੇ ਅੱਛਾ, ਸੀਲ ਠੰਡੀ, ਚੋਣ ਚਾਣ ਨੂੰ ਜਿਹੜਾ ਮਰਜ਼ੀ ਚੋਈ?
ਪੂਰੀ ਪੂਰੀ 7 ਮਹੀਨੇ ਚ ਹੋਈ ਹੈ।
7 ਮਹੀਨੇ ਚੋਈ ਹੈ, ਠੀਕ ਹੈ ਜੀ। ਅੱਛਾ, ਕੀ ਰੇਟ ਰੱਖਿਆ ਬਾਈ ਇਹਦਾ ਹੁਣ?
ਬਾਈ 1.40।
ਇੱਕ ਚਾਲੀ ਮਾਨਤਾਨ ਹੋ ਜੂ ਥੋੜਾ ਬਹੁਤਾ?
ਮਾੜਾ ਮੋਟਾ ਹੀ ਹੋਊਗਾ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ। ਲੈ ਵੀ ਸੂਆ ਕਿੰਨਵਾਂ ਦੱਸਿਆ ਸੀਗਾ ਇਹ ਜੀ?
ਤੀਜਾ ਜੀ।
ਤੀਜਾ ਸੂਆ ਬਾਈ ਮਿੱਤਰੋ ਸੂਣਾ ਵਾ, 10 ਦਿਨ ਹਜੇ ਸੂਣ ਦੇ ਵਿੱਚ ਬਾਕੀ ਪਏ ਆ ਇਹਦੇ ਕਰਮਾਂ ਵਾਲੀ ਦੇ ਮਿੱਤਰੋ। ਦੁੱਧ 14 ਲੀਟਰ ਦਾ ਰਿਕਾਰਡ ਆ ਕਰਮਾਂ ਵਾਲੀ ਦਾ। ਮੈਂਹ ਵੀ ਦੱਸਦੀ ਆ ਬਹੁਤ ਚੰਗੀ ਭਾਰੀ ਮੈਂਹ, ਨਿੱਗਰ ਜਾਣ ਵਾਲੀ, ਮਤਲਬ ਕੋਈ ਲਿੱਸੀ ਫਿੱਕੀ ਮੈਂਹ ਨਹੀਂ ਗੀ ਮਿੱਤਰੋ। ਲੇਵੇ ਭਾਂਡੇ ਲੋ ਵੀ ਪੂਰੀ ਖਬਰਦਾਰ, ਤੁਰ ਤੋਰ ਦੀ ਵੀ ਪੱਕੀ ਮਜ਼ਬੂਤ ਹੋ ਕੇ ਜਮਾਂ ਹਰ ਪੱਖ ਤੋਂ। ਬਾਕੀ ਹਜੇ ਦਿਨ ਪਏ ਆ ਕਰਮਾਂ ਵਾਲੀ ਦੇ 10 ਮਿੱਤਰੋ। 10 ਦਿਨਾਂ 'ਚ ਮੈਂਹ ਨੇ ਕੁਛ ਦੀ ਕੁਛ ਥੱਲੋਂ ਬਣ ਜਾਣਾ, ਕਿਉਂਕਿ ਮੈਂਹ ਨੂੰ 10 ਦਿਨ ਬਹੁਤ ਹੁੰਦੇ ਆ ਬਾਈ ਨਿੱਖਰ ਲਈ। ਗਾਂ ਨੂੰ ਹਮੇਸ਼ਾ ਦਿਨ ਹੁੰਦਾ ਜਿਹੜਾ ਔਖਾ ਹੁੰਦਾ ਥੋੜਾ ਜਿਹਾ, ਪਰ ਮੈਂਹ ਆ ਜਿਹੜੀ ਮਿੱਤਰੋ, ਕਈ ਮਹੀਆਂ ਸਵਾਲ ਬਣਦੇ ਉੱਥੇ ਹੀ ਬਸ ਜੀ, ਸਵਾਲ ਮਹੀਆਂ ਹੁੰਦੀਆਂ ਜਿਹੜੀਆਂ, ਕਈ ਮਹੀਆਂ ਮੌਕੇ ਦੇ ਉੱਤੇ ਤਿਆਰੀ ਕਰਦੀਆਂ ਹੁੰਦੀਆਂ, ਜਿਵੇਂ 2-4 ਦਿਨ ਰਹਿ ਗਏ ਉਦੋਂ ਤਿਆਰੀ ਕਰਦੀਆਂ। ਕਈ ਮਹੀਆਂ ਖਲਾਰਾ 10 ਦਿਨ ਪਹਿਲਾਂ ਖਿਲਾਰ ਲੈਂਦੀਆਂ ਹੁੰਦੀਆਂ ਮਿੱਤਰੋ, ਅੱਡੋ ਅੱਡੀ ਕਰਮ ਵਾਲੀਆਂ ਤੇ ਡਿਪੈਂਡ ਹੁੰਦਾ। ਰੇਟ 1,40,000 ਰੁਪਈਆ ਵਾ, ਵਿੱਚੋਂ ਮਾਨਤਾਨ ਹੋ ਜਾਊਗਾ। ਆਪਾਂ ਬਾਈ ਸ਼ੇਰੇ ਦਾ ਨੰਬਰ ਲੈ ਦਿੰਦੇ ਆ ਤੁਹਾਨੂੰ, ਤੁਸੀਂ ਗੱਲਬਾਤ ਬਾਈ ਨਾਲ ਕਰ ਲਓ। ਬਾਈ ਨੰਬਰ ਕਿੰਨਾ ਸੀ ਆਪਣਾ ਜੀ? ਨਹੀਂ ਮਿੱਤਰੋ, ਤੁਹਾਨੂੰ ਮੈਂ ਕੱਢ ਦਿੰਦਾ ਮੋਬਾਈਲ 'ਚ ਹੀ ਬਾਈ ਦਾ ਨੰਬਰ। ਮੈਂ ਆਪਦੇ ਵਾਲੇ 'ਚ ਹੀ ਲਾ, ਉਹੀ ਨੰਬਰ ਆ ਜਿਹੜੇ ਤੇ ਫੋਨ ਲਾਇਆ?
ਹਾਂ ਹਾਂ, ਉਹੀ।
ਇੱਕੋ ਮਿੰਟ ਜੀ। 6284780498, 6284780498, 6284780498 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਨੱਥੂਵਾਲਾ ਗਰਬੀ, ਸ਼ੀਰੇ ਸਰਪੰਚ ਬਾਈ ਦੇ ਘਰੋਂ ਤੁਹਾਨੂੰ ਵੀਡੀਓ ਦਿਖਾਈ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।